ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਹਾਂ cotton ਦੇ ਸੂਟ। ਇਹ cotton ਦੇ ਆਲ ਓਵਰ ਸੂਟ ਨੇ। ਇਹ ਫਸਟ ਸੂਟ ਹੈ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ। ਇਹਨੂੰ ਤੁਸੀਂ ਐਜ਼ it is ਵੀ ਲੈ ਸਕਦੇ ਹੋ ਜਾਂ ਲੈਸਿਸ ਵਗੈਰਾ ਤਿਆਰ ਕਰਵਾ ਕੇ ਲਾ ਕੇ ਤੇ ਤਿਆਰ ਕਰਕੇ ਅਸੀਂ ਦੇਵਾਂਗੇ। ਬਹੁਤ ਪਿਆਰਾ ਸੂਟ ਬਣੇਗਾ। ਹਾਂਜੀ, ਨੈਕਸਟ ਪ੍ਰਿੰਟ ਹੈ ਜੀ। ਇਹ ਲਾਈਟ ਕਲਰ ਦੇ ਵਿੱਚ ਪ੍ਰਿੰਟ ਹੈ। ਉਸ ਤੋਂ ਬਾਅਦ ਇਹ ਵਾਈਨ ਕਲਰ ਹੈ ਜੀ। ਹਾਂਜੀ, ਇਹ ਨੈਕਸਟ ਪ੍ਰਿੰਟ ਹੈ। ਇਹ ਨੈਕਸਟ ਫਿਰ ਬਲੈਕ ਤੇ ਪ੍ਰਿੰਟ ਹੈ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੋਵੇ ਆਲ ਓਵਰ ਲੈ ਸਕਦੇ ਹੋ ਜਾਂ ਤੁਸੀਂ ਇਹਨੂੰ ਮੈਚਿੰਗ ਸੂਟ ਵੀ ਬਣਵਾ ਸਕਦੇ ਹੋ। ਤੇ ਜੇ ਤੁਸੀਂ ਇਹਨਾਂ ਨੂੰ ਐਜ਼ it is ਲੈਣਾ ਤਾਂ ਲੈ ਸਕਦੇ ਹੋ ਜਾਂ ਤਿਆਰ ਵੀ ਕਰਵਾ ਸਕਦੇ ਹਾਂ ਅਸੀਂ ਲੈਸਿਸ ਵਗੈਰਾ ਲਗਾ ਕੇ। ਤੇ ਬਹੁਤ ਪਿਆਰੇ ਸੂਟ ਤਿਆਰ ਹੋ ਜਾਂਦੇ ਨੇ, ਡੇਲੀ ਵੇਅਰ ਲਈ ਬਹੁਤ ਸੋਹਣੇ ਨੇ। ਇਸ ਦਾ ਫੈਬਰਿਕ ਵੀ ਬਹੁਤ ਵਧੀਆ ਹੈ ਔਰ ਕਲਰ ਵੀ ਬਹੁਤ ਪਿਆਰਾ ਹੈ। ਹਾਂਜੀ, ਨੈਕਸਟ ਜੀ। ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਲੈਣਾ ਹੈ, ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇਹ ਪੰਦਰਾਂ ਸੌ ਰੁਪਏ ਦਾ ਆਲ ਓਵਰ ਸੂਟ ਹੈ ਜੀ। ਹਾਂਜੀ, ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਹੋਰ ਸੋਹਣੇ ਸੋਹਣੇ ਸੂਟਸ ਤੁਹਾਡੇ ਤੱਕ ਪਹੁੰਚ ਸਕਣ।